ਜਲ ਥਲ ਵਿੱਚ ਵਸਦਾ ਏ, ਤੇਰਾ ਧਰਤੀ ਤੇ ਵੀ ਵਾਸਾ। ਇੱਕ ਛਿਨ ਚ ਬਦਲ ਸਕਦਾ ਵਸਦੀ ਦੁਨੀਆ ਦਾ ਤੂੰ ਪਾਸਾ। ਇੱਕ ਛਿਨ ਚ ਬਦਲ ਸਕਦਾ ਵਸਦੀ ਦੁਨੀਆ ਦਾ ਤੂੰ ਪਾਸਾ।
ਨਦੀਆਂ ਚੋਂ ਖਾ ਕੇ ਉਡਾ ਕਦੇ ਤੂੰ ਥਲੀ ਕਰੇ ਅਸਗਾਹਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਓ ਕਈ ਵਾਰ ਪਸਰਿਆ ਤੂੰ ਆਜ ਦੁਨੀਆ ਦਾ ਪਸਾਰਾ, ਤੂੰ ਹਰਦਮ ਇੱਕ ਰਿਆ ਮੇਰੇ ਸੱਚੇ ਪਰਵਰਦਗਾਰਾ। ਤੂੰ ਹਰਦਮ ਇੱਕ ਰਿਆ ਮੇਰੇ ਸੱਚੇ ਪਰਵਰਦਗਾਰਾ।
ਖਲਕਤ ਦੇ ਵਸਣ ਲਈ ਫਿਰ ਤੂੰ ਰਚੀਆਂ ਚਾਰ ਦਸ਼ਾਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਆ ਸੂਖਮ ਤੋਂ ਸੂਖਮ ਤੂੰ ਆਪੇ ਬਣਦਾ ਵੱਡ ਅਕਾਰੀ, ਤੇਰਾ ਅੰਤ ਨਹੀਂ ਪਾ ਸਕਿਆ ਗੂੜ ਗਿਆਨੀ ਕੋਈ ਸੰਸਾਰੀ। ਤੇਰਾ ਅੰਤ ਨਹੀਂ ਪਾ ਸਕਿਆ ਗੂੜ ਗਿਆਨੀ ਕੋਈ ਸੰਸਾਰੀ।
ਨਾ ਵੇਦ ਕਤੇਬਾਂ ਚੋਂ ਤੈਨੂੰ ਕਿੱਥੋਂ ਮੈਂ ਹਥਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਓ ਵਿੱਚ ਪੇਟੇ ਤਾਣੇ ਦੇ ਇਹ ਸਣਾ ਸਾਰਾ ਹੈ ਚੌਹੀ ਪਾਸੀ, ਕਈ ਦੀਪ ਮੰਡਲ ਰਚਤੇ ਕਿਧਰੇ ਰਚਤੀ ਜੂਨ ਚੁਰਾਸੀ। ਕਈ ਦੀਪ ਮੰਡਲ ਰਚਤੇ ਕਿਧਰੇ ਰਚਤੀ ਜੂਨ ਚੁਰਾਸੀ।
ਰਵ ਸਸ ਵਿੱਚ ਰਮਿਆ ਏ ਕਿਤਰੇ ਤਾਰਿਆਂ ਦਾ ਪਰਛਾਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਓ ਕਿਤੇ ਹਰਨ ਫਰਨ ਕਰਕੇ ਰਚਦਾ ਖਾਣੀਆਂ ਚਾਰ ਦੁਬਾਰਾ, ਤੂੰ ਸਦਾ ਅਭੇਦ ਰਿਆ, ਕਿਸੇ ਨੂੰ ਦਿਸਿਆ ਨਹੀਂ ਦਿਲਦਾਰਾ। ਤੂੰ ਸਦਾ ਅਭੇਦ ਰਿਆ, ਕਿਸੇ ਨੂੰ ਦਿਸਿਆ ਨਹੀਂ ਦਿਲਦਾਰਾ।
ਤੈਨੂੰ ਖਤ ਪਾਵਣ ਲਈ ਮੇਰਾ ਪਿਆਰ ਹੈ ਇੱਕ ਸਿਰਨਾਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਓ ਜਸ ਆਪੇ ਆਪਣਾ ਤੂੰ ਸੁਣਦਾ ਸਾਧ ਸੰਗਤ ਵਿੱਚ ਆ ਕੇ, ਤੇਰੇ ਤਤ ਸਰੂਪ ਦੀਆਂ ਵਖਤ ਬਾਤਾਂ ਕਹਿਣ ਸੁਣਾ ਕੇ ਹੋ। ਤੇਰੇ ਤਤ ਸਰੂਪ ਦੀਆਂ ਵਖਤ ਬਾਤਾਂ ਕਹਿਣ ਸੁਣਾ ਕੇ, ਤੇਰੇ ਤਤ ਸਰੂਪ ਦੀਆਂ ਵਖਤ ਬਾਤਾਂ ਕਹਿਣ ਸੁਣਾ ਕੇ।
ਤੇ ਸੰਸਕ੍ਰਿਤ ਉਰਦੂ ਲਿਪੀ ਲਿਖਤੀ ਕਈ ਪਛਾਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਨੌ ਨਿਧ ਤੇ ਅੰਮ੍ਰਿਤ ਦਾ ਤੇਰਾ ਇੱਕੋ ਨਾਮ ਖਜ਼ਾਨਾ, ਜਿਸ ਹਿਰਦੇ ਵਸ ਜਾਵੇ ਉਹ ਬਣੇ ਮਨੁੱਖ ਮਹਾਨਾ। ਜਿਸ ਹਿਰਦੇ ਵਸ ਜਾਵੇ ਉਹ ਬਣੇ ਮਨੁੱਖ ਮਹਾਨਾ।
ਹਿਰਦੇ ਚੋਂ ਬੋਲ ਪਵੇ ਇੱਕ ਸੁਰ ਹੋ ਕੇ ਜਦੋਂ ਬੁਲਾਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।
ਨਾ ਆਦਿ ਅੰਤ ਦਸਿਆ, ਨਾ ਕੋਈ ਭੇਦ ਬਤਾਇਆ ਮਦ ਦਾ, ਕੋਈ ਕੌਣ ਕਹਿ ਸਕਦਾ ਮੇਰੇ ਦਾਤਾ ਜੀ ਤੂੰ ਕਦ ਦਾ। ਕੋਈ ਕੌਣ ਕਹਿ ਸਕਦਾ ਮੇਰੇ ਈਸ਼ਵਰ ਜੀ ਤੂੰ ਕਦ ਦਾ।
ਉਸ ਸੱਚ ਸਰੂਪ ਦੀਆਂ ਲਿਖ ਦੇ ਕੀ ਗੁਰਨਾਮ ਗਥਾਵਾਂ। ਨਿਰਗੁਣ ਤੇ ਸਰਗੁਣ ਤੂੰ,
ਤੇਰਾ ਕਿਹੜਾ ਨਾਮ ਧਿਆਵਾਂ। ਨਿਰਗੁਣ ਤੇ ਸਰਗੁਣ ਤੂੰ, ਤੇਰਾ ਕਿਹੜਾ ਨਾਮ ਧਿਆਵਾਂ।